ਭਾਜੀ, ਜਿਹੜਾ ਤੁਹਾਡਾ ਕੀ ਮਸਲਾ ਹੈਗਾ ਜਸਵੰਤ ਸਿੰਘ ਦੇ ਨਾਲ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਬੇਨਤੀ ਆ, ਮੈਂ ਜ਼ਮੀਨ ਵੇਚੀ ਸੀ, ਮੇਰੇ ਭਰਾ ਬਲਵਿੰਦਰ ਸਿੰਘ, ਮੇਰੀ ਭੈਣ ਗੇਜੋ, ਇਹ ਤਿੰਨਾਂ ਨੇ ਵੇਚੀ ਤੇ ਉਹਨੇ 60,000 ਚੈੱਕ ਦੇ ਦਿੱਤਾ ਸਾਨੂੰ। ਚੈੱਕ ਦੇਣ ਤੋਂ ਬਾਅਦ ਉਹ ਚੈੱਕ ਬਾਅਦ ਸਰ ਉਹਦਾ ਮਤਲਬ ਬਾਉਂਸ ਹੋ ਗਿਆ। ਮੇਰੇ ਭਰਾ ਨੇ ਲੋਕਾਂ ਦੇ ਪੈਸੇ ਦੇਣੇ ਸੀਗੇ, ਹੋਰ ਬੈਂਕਾਂ ਦੇ ਪੈਸੇ ਦੇਣੇ ਸੀਗੇ, ਉਹਦਾ ਚੈੱਕ ਪਾਸ ਨਹੀਂ ਹੋਇਆ, ਉਹਨੇ ਖੁਦਕੁਸ਼ੀ ਕਰ ਲਈ। 3/10/2021 ਨੂੰ ਖੁਦਕੁਸ਼ੀ ਕਰ ਲਈ। ਚੌਂਕੀ ਕਟਾਰੀਆਂ ਨੇ ਸਰ ਉਹਨਾਂ ਨੇ ਇੱਕ ਕਾਰਵਾਈ ਕੀਤੀ। ਉੱਥੇ ਜ਼ਬਰਦਸਤੀ ਸਾਡਾ ਦੋ ਵਾਰੀ ਪਹਿਲਾਂ 4,25,000 ਰੁਪਈਆ ਰਾਜੀਨਾਮਾ ਕਰਵਾਇਆ। ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਜ਼ਮੀਨ ਨਹੀਂ ਲੈਣੀ, ਉਹਦਾ ਭਾਗੂ ਇੱਕ ਜੀਜਾ ਪਟਵਾਰੀ ਨਾਲ ਗੱਲ ਕਰਾਤੀ। ਉਸ ਤੋਂ ਬਾਅਦ ਦੂਸਰੇ ਦਿਨ ਜਿਹੜੇ 4,25,000 ਰੁਪਈਆ ਸੀਗਾ, ਉਹ ਕਹਿੰਦੇ ਅਸੀਂ ਨਹੀਂ ਦੇ ਸਕਦੇ। ਤੇ ਦੂਸਰੇ ਦਿਨ ਫਿਰ 2 ਲੱਖ ਰੁਪਈਆ ਰਾਜੀਨਾਮਾ ਹੋਇਆ। ਉਹ ਜਿਹੜਾ 2 ਲੱਖ ਰੁਪਈਆ ਸਰ ਦਿੱਤਾ ਸਾਨੂੰ, ਉਹ ਮਤਲਬ ਉਹਦੇ ਮਰਨ ਦਾ ਦਿੱਤਾ ਸਾਨੂੰ। ਤੇ ਸਾਨੂੰ ਵੀ ਚੌਂਕੀ ਕਟਾਰੀਆਂ ਸਾਡੇ ਕੋਲ ਪੈਸੇ ਵੀ ਲਏ ਉਹਨਾਂ ਨੇ, ਵੀ ਅਸੀਂ ਕਹਿੰਦੇ ਰਾਜੀਨਾਮਾ ਕਰਾਇਆ, ਸਾਨੂੰ ਪੈਸੇ ਦਿਓ। 30,000 ਰੁਪਈਆ ਮੰਗਦਾ, 20,000 ਸਾਡੇ ਕੋਲ ਦੋਨਾਂ ਦੋਨਾਂ ਲੈ ਮਤਲਬ ਸ਼ਮਸ਼ੇਰ ਬਹਾਦਰ ਤੇ ਇੱਕ ਸੰਦੀਪ ਕੁਮਾਰ ਨੇ। ਇਸ ਤੋਂ ਬਾਅਦ ਅਸੀਂ ਰਾਜੀਨਾਮਾ ਮੰਗੇ ਸਰ, ਰਾਜੀਨਾਮੇ ਨੇ ਸਾਨੂੰ ਦਿੱਤੇ ਉਹਨਾਂ ਨੇ। ਇਸ ਤੋਂ ਬਾਅਦ ਮੈਂ ਆਰਟੀਆਈ ਪਾਈ, ਆਰਟੀਆਈ ਪਾਈ, ਉਹਦੇ ਵਿੱਚ ਮੇਰੇ ਘਰ ਇੱਕ ਚਿੱਠੀ ਭੇਜਤੀ ਵੀ ਪਿਆਰਾ ਸਿੰਘ ਤੇ ਜਸਵੰਤ ਸਿੰਘ ਦਾ ਚੌਂਕੀ ਕਟਾਰੀਆਂ 'ਚ ਕੋਈ ਰਾਜੀਨਾਮਾ, ਪੈਸਿਆਂ ਲੈਣ ਦੇਣ ਰਾਜੀਨਾਮਾ ਕੋਈ ਨਹੀਂ ਹੋਇਆ। ਮੈਂ ਫਿਰ ਇਸ ਤੋਂ ਬਾਅਦ ਮੈਂ ਇੱਧਰ ਉੱਧਰ ਫਿਰਦਾ ਰਿਹਾ। ਫਿਰ ਭੈਣ ਆ ਆਪਣੀ ਮੇਰੀ ਇੱਥੇ ਗੇਜੋ ਖੋਥੜੀ ਰਹਿੰਦੀ ਆ, ਉਹਨਾਂ ਮੈਂ ਗੱਲ ਕੀਤੀ ਜਾ ਕੇ ਵੀ ਇਹ ਉਹ ਕਹਿੰਦੇ ਵੀ ਇੱਥੇ ਚੌਂਕੀ ਕਟਾਰੀਆਂ ਕੁਛ ਰਾਜੀਨਾਮਾ ਨਹੀਂ ਹੋਇਆ ਤੁਹਾਡਾ। ਅਸੀਂ ਜਸਵੰਤ ਸਿੰਘ ਦੀ ਫਿਰ ਉਹ ਭੈਣ ਮੇਰੀ ਨੇ ਰਿਕਾਰਡਿੰਗ ਕੀਤੀ ਆਪਣੇ ਮੋਬਾਈਲ ਤੋਂ ਲਾ ਕੇ। ਉਹਨਾਂ ਨੇ ਕਿਹਾ ਜਸਵੰਤ ਸਿੰਘ ਵੀ ਆਪਣਾ ਰਾਜੀਨਾਮਾ ਕਿੱਥੇ ਕਿੱਥੇ ਹੋਇਆ? ਜਸਵੰਤ ਸਿੰਘ ਨੇ ਕਿਹਾ ਵੀ ਆਪਣਾ ਰਾਜੀਨਾਮਾ ਚੌਂਕੀ ਅਟਾਰੀ ਵਿੱਚ ਹੋਇਆ। ਤੇ ਮੈਂ ਫਿਰ ਉਹ ਐਪਲੀਕੇਸ਼ਨ ਦਿੱਤੀਆਂ, ਮੇਰੀ ਕਿਸੇ ਮਤਲਬ ਅਫਸਰ ਨੇ ਕੋਈ ਸੁਣਵਾਈ ਨਹੀਂ ਕੀਤੀ।
ਜਿਹੜੀ ਜ਼ਮੀਨ ਤੁਸੀਂ ਜਸਵੰਤ ਸਿੰਘ ਨੂੰ ਵੇਚੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਇਸ ਵੇਲੇ ਸਰ ਉਹਨਾਂ ਨੇ ਕਬਜ਼ਾ ਕੀਤਾ, ਉਹਨੇ ਗਲਤ ਹਾਜ਼ਰੀ ਲਵਾਈ ਹੈ ਇੱਕ।
ਜੀ।
ਗਲਤ ਹਾਜ਼ਰੀ ਸਰ ਇਸ ਤਰ੍ਹਾਂ ਲਵਾਈ ਆ, ਜਿਹੜਾ 15/11/2021 ਨੂੰ ਸੀਗਾ, ਦੁਬਾਰਾ ਬਿਆਨਾ ਕਰਾਇਆ ਉਹਨੇ। ਪਹਿਲਾਂ 25/6/2021 ਦਾ ਸੀਗਾ, ਉਹਨੇ ਸਮਾਂ ਲਿਆ ਸੀ 15/11/2021 ਦਾ। ਉਸੇ ਦਿਨ ਉਹ ਸਰ ਉਹ ਹਾਜ਼ਰੀ ਲਵਾ ਰਿਹਾ ਆ, ਉਸੇ ਦਿਨ ਸਾਡੇ ਨਾਲ ਉਹ ਰਜਿਸਟਰੀ ਦਾ ਸਮਾਂ ਵਧਾ ਰਿਹਾ ਆ। ਉਹ ਜਿਹੜੀ ਹਾਜ਼ਰੀ ਬਣਦੀ ਸੀਗੀ 7/2/2022 ਦੀ ਸਰ ਬਣਦੀ ਸੀਗੀ ਹਾਜ਼ਰੀ ਇਹ।
ਇਹ ਸੌਦਾ ਕਿੰਨੇ ਦਾ ਤੁਹਾਡੇ ਤੋਂ ਹੈ, ਕਿੰਨੇ ਪੈਸੇ ਤੁਸੀਂ ਲਏ ਆ, ਹੁਣ ਕੀ ਮਸਲਾ ਹੈ ਤੁਹਾਡਾ ਉਹਦੇ ਨਾਲ?
ਸਰ ਸਾਨੂੰ ਉਹਨਾਂ ਤਿੰਨਾਂ ਨੂੰ ਮਤਲਬ ਇਹ 90,000 ਰੁਪਏ ਦਿੱਤਾ।
ਸੌਦਾ ਕਿੰਨੇ ਦਾ ਹੋਇਆ?
ਇਹ 8 ਲੱਖ ਦੇ ਹਿਸਾਬ ਨਾਲ ਹੋਇਆ ਸੀਗਾ, 3.5 ਕਨਾਲ ਦੀ ਉਹ ਜਗ੍ਹਾ ਆ।
ਉਹਤੇ ਕਬਜ਼ਾ ਕੀਤਾ। ਉਹਦਾ ਜਦੋਂ ਹੁਣ ਕੋਈ ਹਾਜ਼ਰੀ ਉਹਦੀ ਗਲਤ ਲੱਗੀ ਹੋਈ ਆ ਤੇ ਸਾਡੀ ਅਸੀਂ ਹਾਜ਼ਰੀ ਸਾਡੇ ਕੋਲ ਆ ਤੇ 7/2/2022 ਦੀ ਬਣਦੀ ਆ, ਸਾਡੇ ਕੋਲ ਪੇਪਰ ਆ ਤੇ ਉਹ ਬੰਦਾ ਹੁਣ ਨਜਾਇਜ਼ ਮਤਲਬ ਕਬਜ਼ਾ ਕੀਤਾ ਹੋਇਆ ਆ। ਉਸ ਵੇਲੇ ਪਹਿਲਾਂ ਸਾਡਾ ਉੱਥੇ ਘਰ ਸੀਗਾ ਤੇ ਉਹਨੇ 50,000 ਦੀ ਮਿੱਟੀ ਵੇਚ ਲਈ ਤੇ ਜਿਹੜਾ ਜ਼ਿਆਦਾ ਸਾਨੂੰ ਕੁਝ ਹਾਲਾ ਜਦ ਉਹਦਾ ਕੋਈ ਅਧਿਕਾਰ ਹੀ ਨਹੀਂ ਬਣਦਾ, ਸਾਨੂੰ ਪੈਸਾ ਨਹੀਂ ਹੋਰ ਦਿੱਤਾ, ਹਾਜ਼ਰੀ ਉਹਨੇ ਲਵਾਈ ਨਹੀਂ ਹੈਗੀ ਸਹੀ ਤਰੀਕੇ ਨਾਲ ਤੇ ਉਹ ਸਾਡਾ 60,000 ਰੁਪਈਆ ਸਾਡਾ ਉਹਦਾ ਮੁਆਵਜ਼ਾ ਬਣਦਾ, ਖੇਤ ਦਾ ਹਾਲਾ ਬਣਦਾ ਉਹ ਉਹਦੇ।
ਇਹ ਕਿੰਨੀ ਦੇਰ ਤੋਂ ਇਹਨੇ ਕਬਜ਼ਾ ਕੀਤਾ ਹੈ ਤੁਹਾਡੀ ਜ਼ਮੀਨ ਤੇ?
ਇਹ 25/6/2021 ਤੋਂ ਹੋਇਆ।
ਹੁਣ ਤੱਕ ਤੁਹਾਨੂੰ ਕੋਈ ਪੈਸਾ ਨਹੀਂ ਦਿੰਦਾ ਤੁਹਾਡਾ?
ਨਹੀਂ। ਨਹੀਂ, ਸਾਡੇ ਨਾਲ ਧੱਕਾ ਕਰ ਰਿਹਾ ਆ। ਅਸੀਂ ਪੁਲਿਸ ਅਫਸਰਾਂ ਦੇ ਜਾਂਦੇ ਆ, ਪੁਲਿਸ ਅਫਸਰ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਹੈਗੇ।
ਕੀ ਕਹਿਣਾ ਚਾਹੋਗੇ, ਉੱਚ ਅਧਿਕਾਰੀਆਂ ਕੋਲੋਂ ਕੋਈ ਮੰਗ ਕਰਨਾ ਚਾਹੋਗੇ?
ਅਸੀਂ ਸਰ ਉਹ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਵੀ ਜਿਹੜਾ ਜਸਵੰਤ ਸਿੰਘ ਨੂੰ ਦੁਬਾਰਾ ਇਹ ਜਿਹੜੀ ਹਾਜ਼ਰੀ ਲਵਾਈ ਆ ਤੇ ਇਹਨੂੰ ਗਲਤ ਲਵਾ ਕੇ ਪੁਲਿਸ ਨੇ ਚੌਂਕੀ ਟਾਹਲੀਆਂ, ਥਾਣਾ ਬਹਿਰਾਮ, ASP headquarter Sohan Lal ਨੇ, ਇਹਨਾਂ ਨੇ ਉਹ ਮਤਲਬ ਹਾਜ਼ਰੀ ਜਿਹੜੀ ਹਾਜ਼ਰੀ ਕੋਰਟ 'ਚ ਪੇਸ਼ ਕਰਕੇ ਉਹਨੂੰ ਗਲਤ ਜ਼ਮਾਨਤ ਦਵਾਈ ਗਈ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਦੁਬਾਰਾ ਇਹਨੇ ਇਨਕੁਆਇਰੀ ਕੀਤੀ ਜਾਵੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ।
ਓਕੇ, ਧੰਨਵਾਦ।